ਘਟਨਾ ਤਾਂ ਤਾਂ ਕੁਛ ਕੋਈ ਨਹੀਂ ਹੋਈ, ਅਸੀਂ ਤਾਂ ਉਹਨੂੰ ਬੁਲਾਉਂਦੇ ਹੀ ਨਹੀਂ, ਉਹਦੇ ਡਰ ਤੇ ਤਾਂ ਅਸੀਂ ਇੱਧਰ ਆ ਗਏ ਸੀ।
ਅੱਛਾ ਜੀ।
ਢਾਈ ਦਾ ਲੱਖ ਰੁਪਈਆ ਲਾਇਆ ਤੇ ਚਾਰ ਲੱਖ।
ਇਹ ਮੁੰਡੇ ਨੇ ਕੁੱਟਿਆ ਕਾਹਤੇ? ਕੀ ਗੱਲ ਕੀ ਹੋਈ ਕੁੱਟਣ ਦਾ ਕਾਰਨ?
ਅੱਛਾ ਸਾਲਾ।
ਕੀ ਕੋਈ ਨਸ਼ਾ ਕੀਤਾ ਹੋਇਆ ਸੀ ਉਹਦਾ?
ਹਾਂ।
ਅਹ ਕੀ ਪੀਤਾ ਹੋਇਆ ਸੀ?
ਹੈ ਗੋਵਿੰਦਾ ਉਹ।
ਪਹਿਲਾਂ ਵੀ ਕੋਈ ਲੜਾਈ ਕੀਤੀ ਉਹਨੇ ਘਰੇ ਕਦੇ?
ਨਹੀਂ, ਅਸੀਂ ਨਹੀਂ ਕੀਤੀ ਉਹਦਾ।
ਤੇ ਇੰਨਾ ਕੁੱਟਣ ਦਾ ਕਾਰਨ ਕੀ ਸੀ, ਇੰਨਾ ਜਿਹੜਾ ਤੁਹਾਨੂੰ ਕੁੱਟਿਆ ਵਾ ਵੀ ਤੁਹਾਡਾ ਸਿਰ ਫਟ?
ਪੈਸੇ ਮੈਂ ਕਹਾਂ ਜ਼ਮੀਨ ਦੇਣੀ ਏਦਾਂ ਦੋ ਮੈਨੂੰ।
ਅੱਛਾ।
ਹੋਰ ਦੋ ਹਿੱਸਾ ਦੇ ਦਾ ਉਹਦਾ।
ਤੇ ਤੁਸੀਂ ਉਹਦੇ ਨਾਲ ਰਹਿੰਦੇ ਸੀ ਜਾਂ ਇਕੱਲਾ ਰਹਿੰਦਾ?
ਨਹੀਂ, ਮੈਂ ਤਾਂ ਇੱਧਰ ਤੀ, ਇਹ ਮੁੰਡੇ ਨਾਲ ਤੀ।
ਅੱਛਾ, ਉਹ ਦੂਏ ਮੁੰਡੇ ਨੇ ਕਿੰਨੀ ਕੁ ਸੱਟਾਂ ਮਾਰੀਆਂ ਉਹਨੇ?
ਉਹ ਤਾਂ ਮਰ ਗਿਆ।
ਡੈਥ ਹੋ ਗਈ ਉਹਦੀ। ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੋ ਗਈ ਤੀਹ ਬੱਤੀ ਸਾਲ ਦੀ ਉਮਰ।
ਮਾਰਿਆ ਕੀ ਇਹਨੇ, ਕਾਹਦੇ ਨਾਲ ਮਾਰਿਆ, ਕਾਹਦੇ ਨਾਲ?
ਸੱਬਲ ਨਾਲ।
ਸੱਬਲ ਨਾਲ। ਤੇ ਫਿਰ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ ਹੈ?
ਦਸ ਕੁ ਵਜੇ ਦੀ ਜੀ।
ਫਿਰ ਤੁਹਾਨੂੰ ਇੱਥੇ ਕੌਣ ਲੈ ਕੇ ਆਇਆ?
ਉਹ ਉਰੇ ਹੀ ਪੈਂਦੇ ਹਾਂ ਅਸੀਂ ਤਾਂ।
ਸਮਰਾਲੀ?
ਨਾ।
ਹਾਂਜੀ।
ਮੈਂ ਤਾਂ ਚੱਕ ਕੇ ਲਿਆਏ ਹੋਏ।
ਅੱਛਾ, ਚੱਕ ਕੇ ਲੈ ਕੇ ਆਏ। ਉਹ ਮੁੰਡਾ ਅਲੱਗ ਪੈਂਦਾ ਸੀ, ਤੁਸੀਂ ਅਲੱਗ ਪੈਂਦੇ ਸੀ?
ਉਹ ਤਾਂ ਉੱਧਰ ਪੈਂਦਾ ਬਹੁਤ ਦੂਰ।
ਅੱਛਾ, ਕੁਛ ਟਾਈਮ ਪਹਿਲਾਂ ਤੁਹਾਡੀ ਘਰ ਵਾਲੀ ਦੀ ਵੀ ਡੈਥ ਹੋਈ ਸੀ, ਉਹ ਕੀ ਕਾਰਨ ਸੀਗਾ?
ਉਹ ਤਾਂ ਆਪਣੇ ਸੈਕੜਾ ਭਰੀ ਹੈ ਜੀ, ਉਹਦੀ ਰਿਪੋਰਟ ਵੀ ਆ ਗਈ ਸੀ।
ਅੱਛਾ ਜੀ। ਤੇ ਹੁਣ ਰਾਤ ਤੁਹਾਡੇ ਮੁੰਡੇ ਨੇ ਜਿਹੜੀ ਗੱਲ ਘਟਨਾ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪੈਸਿਆਂ ਨੂੰ ਕਹਿਣਾ ਵੀ ਹੈ।
ਤੇ ਤੁਸੀਂ ਕੀ ਚਾਹੁੰਦੇ ਹੋ, ਹੁਣ ਕੀ ਕੀਤਾ ਜਾਵੇ, ਕਿਆ ਹੋਵੇ?
ਹੁਣ ਉਹਨੂੰ ਭੈ- ਅੰਦਰ ਹੋ ਜਵੇ ਵੀਹ ਸਾਲੀ ਗਏ।
ਇਹ ਜੀ ਆਪਸ ਵਿੱਚ ਹੀ ਪਰਿਵਾਰ ਇਹ ਆ। ਪਹਿਲਾਂ ਜਿਹੜਾ ਇਹਦਾ ਵੱਡਾ ਭਰਾ ਸੀ, ਇਹ ਤੋਂ ਮਾਤਾ ਦੀ ਸੱਟਾਂ ਸੁੱਟਾਂ ਲੱਗਣ ਕਰਕੇ ਡੈਥ ਹੋ ਗਈ ਸੀ। ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ। ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ। ਉਸ ਤੋਂ ਬਾਅਦ ਫਿਰ ਇਹ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਨੂੰ ਵੀ ਸਵੇਰੇ ਹੀ ਪਤਾ ਲੱਗਿਆ ਤੇ ਰਾਤ ਕਿਤੇ ਅੱਠ ਨੌ ਕੁ ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜ਼ਖਮੀ ਪਿਆ ਹਸਪੀਟਲ।
ਅਹ ਜਿਹਦੀ ਜਿਹਨੇ ਕਤਲ ਕੀਤਾ ਸੀ ਆਪਣੀ ਮਾਂ ਦਾ ਪਹਿਲਾਂ, ਉਹ ਉਹਦੀ ਡੈਥ ਹੋਈ ਹੈ?
ਹਾਂਜੀ, ਉਹਦੀ ਡੈਥ ਹੋਈ ਹੈ ਜੀ।
ਤੇ ਕਿੰਨੀ ਕੁ ਉਮਰ ਆ ਉਹਦੀ?
ਉਹ ਉਮਰ ਹੈਗੀ ਆ ਜੀ ਚਾਲੀ ਸਾਲ ਦਾ ਹੈਗਾ।
ਕੀ ਨਸ਼ਾ ਕਰਦੇ ਉਹਨੂੰ ਤੁਹਾਡੇ ਹਿਸਾਬ ਨਾਲ?
ਬਾਅਦ ਜੀ ਜਿਹੜੇ ਪਿਓ ਪੁੱਤ ਸੀ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ, ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਾਰੂ ਦੂਰੂ ਪੀ ਜਾਂਦੇ ਸੀ।
ਉਮਰ ਕਿੰਨੀ ਸੀ ਛੋਟੇ ਭਾਈ ਦੀ ਜੀ?
ਛੋਟੇ ਭਰਾ ਦੀ ਹੈਗੀ ਸੀ ਤੀਹ ਤੋਂ ਬੱਤੀ ਤੇਤੀ ਸਾਲ ਦਾ ਹੈਗਾ।
ਦੋਨੋਂ ਵਿਆਹੇ ਹੋਏ ਸੀ?
ਦੋਨੇ ਵਿਆਹੇ ਹੋਏ। ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਨੂੰ ਵੀ ਬਹੁਤ ਪਰੇਸ਼ਾਨ ਕਰਦੇ ਸੀ। ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ।
ਤੇ ਜਿਹੜਾ ਇਹ ਵੀ ਲੱਗਦਾ ਕਿ ਜਿਹੜੇ ਬ- ਜਿਹੜੇ ਬੜੇ ਭਾਈ ਨੇ ਆਪਣੀ ਮਾਤਾ ਨੂੰ ਮਾਰਿਆ ਸੀਗਾ, ਤੇ ਕੀ ਛੋਟੇ ਭਾਈ ਨੇ ਕੋਈ ਰੰਜਿਸ਼ ਕੀਤੀ ਹੈ, ਗੁੱਸਾ ਕੱਢਿਆ?
ਹਾਂਜੀ, ਆਪਸ ਵਿੱਚ ਇੱਥੇ ਲੜਦੇ ਰਹਿੰਦੇ ਜੀ। ਇੱਥੇ ਦੇਖਦੇ ਰਹਿੰਦੇ ਪਿੰਡ ਦੇ ਵਿੱਚ, ਜਦੋਂ ਜ਼ਮਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਪਸ ਵਿੱਚ ਹੀ ਬਹੁਤ ਵਾਰੀ ਲੜੇ ਨੇ।
ਕਿੰਨਾ ਟਾਈਮ ਪਹਿਲਾਂ ਹੋਇਆ ਸੀ?
ਲੋਕਾਂ ਨੇ ਬਹੁਤ ਸਮਝਾਇਆ ਹੈ ਜੀ।
ਕਿੰਨਾ ਟਾਈਮ ਹੋਇਆ ਸੀ ਜ਼ਮਾਨਤ?
ਛੇ ਸੱਤ ਮਹੀਨੇ ਪਹਿਲਾਂ ਆਏ।
ਤੇ ਉਂਝ ਵੀ ਅਹ, ਲੜਦੇ ਰਹਿੰਦੇ ਸੀ?
ਹਾਂਜੀ ਹਾਂਜੀ।
ਤੇ ਇੱਕ ਤੁਸੀਂ ਪਿੰਡ ਵਾਲਿਆਂ ਨੂੰ ਰੋਕਿਆ ਵੀ ਉਹਨਾਂ ਨੂੰ ਕੀ
ਨਹੀਂ, ਪਿੰਡ ਵਾਲਿਆਂ ਨੇ ਬਹੁਤ ਸਮਝਾਇਆ, ਸਰਪੰਚ ਸਾਹਿਬ ਨੇ ਬਹੁਤ ਵਾਰੀ ਸਮਝਾਇਆ, ਪੰਚਾਇਤ ਨੇ ਸਮਝਾਇਆ।
ਤੇ ਲੜਨ ਦੀ ਵਜ੍ਹਾ ਕੀ ਰਹਿੰਦੀ ਲੜਨ ਦੀ ਵਜ੍ਹਾ ਕੀ ਰਹਿੰਦੀ?
ਹਾਂਜੀ, ਬਸ ਆਪਸ ਵਿੱਚ ਹੀ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਉਦੋਂ ਲੜਾ ਨਹੀਂ, ਉਹ ਠੀਕ ਠਾਕ ਰਹਿੰਦੇ ਸੀ।
ਤੇ ਕਿੰਨੇ ਇਕੱਠੇ ਰਹਿੰਦੇ ਸੀ?
ਤਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ। ਹੁਣ ਆ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ, ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜਾਈਏ, ਤੇ ਉਹਦੇ ਪਤਾ ਨਹੀਂ ਕੀ ਮਨ 'ਚ ਆਇਆ, ਇੱਥੇ ਆ ਕੇ ਰਾਤ ਉਹ ਕੰਮ।
ਤੇ ਕੌਣ ਕੌਣ ਰਹਿੰਦੀ ਸੀ?
ਇੱਥੇ ਇਹਦਾ ਪਿਓ ਉੱਥੇ ਜਿਹਦੀ ਡੈਥ ਹੋਈ ਆ ਵੱਡੇ ਭਰਾ ਦੀ, ਛੋਟਾ ਭਰਾ ਉਹਦੇ ਲੱਗ ਰਹਿੰਦਾ ਸੀ।
ਵੱਡਾ ਛੋਟਾ ਭਾਈ ਅਲੱਗ ਰਹਿੰਦਾ ਸੀ।
ਦਾਰੂ ਤੋਂ ਇਲਾਵਾ ਵੀ ਕੋਈ ਨਸ਼ਾ ਕਰਦਾ ਸੀ?
ਦਾਰੂ ਤੋਂ ਇਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ, ਮੈਡੀਕਲ ਨਸ਼ੇ ਹੋ ਗਏ, ਇਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕੀ ਖਾਂਦੇ ਨੇ ਕੀ ਨਹੀਂ।
ਕੀ ਕਹਿਣਾ ਕੀ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਦੇਖੋ ਇਸ ਤਾਂ ਕਹਿੰਦੇ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ 'ਤੇ।
ਇੱਕ ਗੱਲ ਹੋਰ ਪਤਾ ਸੀ ਕਿ ਜਿਵੇਂ ਦੋ ਭਾਈ ਲੜਦੇ ਰਹਿੰਦੇ ਸੀ, ਇਹਨਾਂ ਦੀ ਮਾਂ ਮਰਨ ਤੋਂ ਪਹਿਲਾਂ ਉਦੋਂ ਵੀ ਲੜਦੇ ਸੀ ਕਿ ਬਾਅਦ 'ਚ ਲੜਨਾ ਸ਼ੁਰੂ ਹੋਏ?
ਹਾਂਜੀ ਹਾਂਜੀ, ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ।
ਦੋ ਬੰਦੇ ਆਏ ਸੀ ਸਾਡੇ ਕੋਲ ਲੜਾਈ ਕੇਸ ਦੇ ਵਿੱਚ, ਇੱਕ ਬਰੋਡ ਡੈਡ ਸੀਗਾ, ਇੱਕ ਇੰਜਰਡ ਹੈ। ਸਾਡੇ ਕੋਲ ਇੱਥੇ ਹੀ ਪਿਆ ਹਜੇ, ਅਸੀਂ ਉਹਨੂੰ ਰੈਫਰ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ, ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ।
ਜਿਹੜਾ ਇੰਜਰਡ ਆ ਉਹਦੀ ਉਮਰ ਕਿੰਨੀ ਸੀ?
ਉਹਦੀ ਸਤਾਹਠ ਸਾਲ ਹੈ।
ਕੀ ਨਾਮ ਸੀ ਉਹਦਾ?
ਉਹਦਾ ਰਾਮ ਸਿੰਘ।
ਪਿੰਡ ਜਿਹੜਾ ਉਹ?
ਅ, ਪਿੰਡ ਪੂਨੀਆ।
ਜਿਹੜਾ ਦੂਸਰਾ ਵੀ ਡੈਥ ਹੋਈ ਹੈ, ਉਹ ਇਹਨਾਂ ਦਾ ਕੀ ਲੱਗਦਾ?
ਉਹ ਇਹਨਾਂ ਦਾ ਮੁੰਡਾ ਲੱਗਦਾ ਹੈ।
ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਪੈਂਤੀ ਕੁ ਸਾਲ ਹੋਊਗੀ, ਤੀਹ ਪੈਂਤੀ ਸਾਲ।
ਕੀ ਨਾਮ ਸੀ ਉਹਦਾ?
ਉਹਦਾ ਜਗਜੀਵਨ ਸਿੰਘ।
ਤੇ ਕੀ ਲੱਗਦਾ ਕੀ ਹੈ ਕਿ ਕਿਸ ਚੀਜ਼ ਦਾ ਮਾਰਿਆ ਹੋਊਗਾ ਉਹਨੂੰ, ਪਤਾ ਲੱਗੇ?
ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਡਿਕਲੇਅਰ ਹੋਏਗਾ ਜੀ।
ਤੇ ਜਿਹੜਾ ਇੰਜਰਡ ਆ, ਇਹਨੂੰ ਤੁਸੀਂ ਰੈਫਰ ਕਰ ਰਹੇ ਹੋ, ਇਹਦੀ ਕਿੰਨੀ ਕਿਤੇ ਕਿਤੇ
ਇਹਦੀਆਂ ਵੀ ਸਿਰ ਤੇ ਵੀ ਵਾਰ ਹੈਗੇ ਆ, ਹੱਥ ਤੇ ਵੀ ਆ।
ਕੋਈ ਚੀਜ਼ ਦੇ ਆਧਾਰ ਹਥਿਆਰ ਲੱਗ ਰਹੇ ਨੇ ਕਿੱਥੇ ਉਹਨਾਂ ਨੂੰ?
ਕਹਿ ਸਕਦੇ ਹਾਂ।
ਪਿੰਡ ਪੁੰਨੀਆ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਹੈ। ਦਲਵੀਰ ਸਿੰਘ ਦਾ ਅ, ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਅ, ਉਹਨੇ ਸੱਬਲਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਕੱਲ ਸ਼ਾਮ ਰਾਤ ਸਾਢੇ ਕੁ ਨੌ ਵਜੇ ਦੀ, ਨੌ ਦਸ ਵਜੇ।
ਤੇ ਕੀ ਉਹ ਨਸ਼ਾ ਕੀਤਾ ਹੈ ਜੀ, ਕਿਸ ਤਰ੍ਹਾਂ ਸੀ?
ਹਾਂ, ਨਸ਼ੇੜੀ ਕਿਸਮ ਦਾ ਬੰਦਾ ਹੈ ਤੇ ਆਪਸ ਵਿੱਚ ਵੀ ਉਹ ਬੈਠੇ ਉੱਥੇ ਸ਼ਰਾਬ ਵਗੈਰਾ ਪੀਂਦੇ ਸੀ।
ਇਹ ਰੰਜਿਸ਼ ਕੀ ਰਹੀ ਹੈ ਦੋਨਾਂ ਦੇ, ਕੀ ਕਾਰਨ ਕੀ ਰਹੇ?
ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਅਹ, ਜਿਹੜੀ ਹੈਗੀ ਕੁਛ ਜ਼ਮੀਨ ਲਵਾ ਦਿੱਤੀ ਸੀ, ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ, ਲੇਕਿਨ ਇਹ ਹੋਰ ਮੰਗ ਰਿਹਾ ਸੀ। ਇਹ ਕਹਿੰਦਾ ਸੀ ਵੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇਵੇ।
ਜੀ ਡੈਥ ਹੋਈ ਹੈ, ਉਹਦਾ ਨਾਮ ਕੀ ਸੀ, ਕਿੰਨੀ ਉਮਰ ਸੀ ਉਹਦੀ?
ਉਹਦਾ ਨਾਂ ਸੀਗਾ ਜਗਜੀਵਨ ਸਿੰਘ, ਉਮਰ ਉਹਦੀ ਅਠੱਤੀ ਸਾਲ ਆ।
ਤੇ ਬਜ਼ੁਰਗ ਦੀ ਉਮਰ ਕਿੰਨੀ ਸੀ?
ਬਜ਼ੁਰਗ ਦੀ ਉਮਰ ਸਤਾਹਠ ਸਾਲ ਆ।
ਕੀ ਪੋਜੀਸ਼ਨ ਕੀ ਹੈ ਬਜ਼ੁਰਗ ਦੀ ਹੁਣ?
ਪੋਜੀਸ਼ਨ ਠੀਕ ਹੈ, ਬਜ਼ੁਰਗ ਠੀਕ ਨੇ। ਦੂਜੇ ਜਗਜੀਵਨ ਦੀ ਤਾਂ ਡੈਥ ਹੋ ਗਈ ਸੀ।
ਇਹ ਵੀ ਸੁਣਿਆ ਜਿਹੜਾ ਵੀ ਡੈਥ ਹੋਈ ਹੈ, ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ।
ਹਾਂ, ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ। ਜਿਹੜਾ ਬੰਦਾ ਇਹਦੇ ਅੱਜ ਮ੍ਰਿਤਕ ਹੈ, ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ।
ਦੋਵਾਂ ਭਰਾ ਦੀ ਕੋਈ ਪਹਿਲਾਂ ਵੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ?
ਰੂਟੀਨ ਮੈਟਰ 'ਚ ਆਉਂਦੇ ਨੇ, ਸ਼ਰਾਬੀ ਕਿਸਮ ਦੇ ਆਦਮੀ ਨੇ ਦੋਵੇਂ।
ਤੇ ਜਿਹੜੇ ਹੁਣ ਬਾਰੀ ਆ, ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ, ਇਹ ਆਪਣੇ ਆਪਣੇ ਭਰਾ ਨੂੰ ਮਾਰਿਆ?
ਨਾ, ਪਹਿਲਾਂ ਕੋਈ ਪਤਾ ਨਹੀਂ।
ਤੇ।
ਤੇ ਹੁਣ ਉੱਥੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ?
ਗ੍ਰਿਫਤਾਰ,
ਗ੍ਰਿਫਤਾਰ ਕਰ ਲਿਆ। ਤੇ ਕੀ ਮੁਕੱਦਮਾ ਦਰਜ ਹੋ ਗਿਆ ਜੀ?
ਮੁਕੱਦਮਾ ਦਰਜ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।